ਸੜਕ ਤੇ ਅਣਸੁਖਾਵੀ ਘਟਨਾ ਤੋਂ ਬਾਅਦ ਹਰ ਇੱਕ ਸਕਿੰਟ ਬਹੁਤ ਅਹਿਮ ਹੁੰਦਾ ਹੈ। ਪਰ ਹੁਣ ਸੜਕਾਂ ਤੇ ਹੋਣ ਵਾਲੇ ਐਕਸੀਡੈਂਟ ਤੇ ਮੌਤ ਦਰ ਦੇ ਵਿੱਚ 46% ਤੋਂ ਵੱਧ ਦੀ ਕਮੀ ਆਈ ਹੈ। ਇਹ ਸਭ ਕੁਝ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੁਆਰਾ ਨਿਯੁਕਤ ਕੀਤੀ ਗਈ ਸੜਕ ਸੁਰੱਖਿਆ ਫੋਰਸ ਦੇ ਸਦਕਾ ਹੋਇਆ। 144 ਪੈਟਰੋਲਿੰਗ ਵਹੀਕਲਸ ਤੇ 137 ਪੈਟਰੋਲਿੰਗ ਪੁਆਇੰਟਸ। ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਇੱਕੋ ਵਾਅਦਾ, ਪੰਜਾਬ ਨੂੰ ਬਣਾਉਣਾ ਹੈ ਰੰਗਲਾ ਪੰਜਾਬ।
ਜੇਕਰ ਇਸ ਕਿਤੇ ਵੀ ਕੋਈ ਦੁਰਘਟਨਾ ਜਾਂ ਐਕਸੀਡੈਂਟ ਵਗੈਰਾ ਹੁੰਦਾ ਤਾਂ ਅਸੀਂ ਤੁਰੰਤ ਕਾਰਵਾਈ ਕਰਕੇ 5-7 ਮਿੰਟ ਦੇ ਵਿੱਚ ਪਹੁੰਚ ਜਾਈਦਾ। ਤੇ ਜੇਕਰ ਬੰਦਾ ਜ਼ਿਆਦਾ ਸੀਰੀਅਸ ਹੋਵੇ ਤਾਂ ਉਹਨੂੰ ਚੁੱਕ ਕੇ ਹਸਪੀਟਲ ਚਾਹੀਦਾ। ਤੇ ਜੇਕਰ ਬਾਈ ਕੋਈ ਨਾਰਮਲ ਹੈ ਤਾਂ ਉਹਦੇ ਮਲਮ ਪੱਟੀ ਕਰਕੇ ਤੇ ਉਸ ਨੂੰ ਫਸਟ ਏਡ ਦੇ ਕੇ ਚੜ੍ਹਾ ਦਈਦਾ ਜੀ।
ਤੇ ਜਿਵੇਂ ਹੀ ਕੋਈ ਰੋਂਗ ਪਾਰਕਿੰਗ ਸਾਈਡ ਤੇ ਟਰੱਕ ਵਗੈਰਾ ਜਾਂ ਹੋਰ ਸਾਧਨ ਵੀ ਲੱਗੇ ਹੁੰਦੇ ਹਨ, ਤੇ ਉਹਨਾਂ ਨੂੰ ਅਸੀਂ ਸਾਈਡ ਤੇ ਕਰਾ ਕੇ, ਉਹਨਾਂ ਨੂੰ ਨਿਯਮਾਂ ਬਾਰੇ ਜਾਣੂ ਕਰਾ ਕੇ ਅਸੀਂ ਉਹਨੂੰ ਤੋਰ ਦਿੰਦੇ ਹਾਂ।
ਪਹਿਲਾ ਸੂਬਾ ਹੈ ਪੰਜਾਬ ਜਿਹਨੇ ਆਪਦੀ ਸੜਕਾਂ ਵਾਸਤੇ ਅੱਡ ਪੁਲਿਸ ਬਣਾ ਲਈ। ਤੁਸੀਂ ਖੜੀਆਂ ਦੇਖੀ ਹੋਣੀਆਂ ਗੱਡੀਆਂ ਉਹਨਾਂ ਦੀਆਂ। ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਘੱਟ ਮੌਤਾਂ ਹੋਈਆਂ ਨੇ, ਕਿਉਂਕਿ ਟਾਈਮ ਤੇ ਪਹੁੰਚ ਜਾਂਦੇ ਆ, ਚੱਕ ਕੇ ਹਸਪਤਾਲ ਚਲੇ ਜਾਂਦੇ ਆ।
ਪੰਜਾਬ ਇਨ੍ਹੀਂ ਦਿਨੀਂ ਹੜ੍ਹਾਂ ਦੀ ਮਾਰ ਦੇ ਅੰਦਰ ਹੈ, ਚਾਹੇ ਮਾਝਾ ਹੋਵੇ, ਚਾਹੇ ਦੁਆਬੇ ਦਾ ਏਰੀਆ ਹੋਵੇ ਜਾਂ ਫਿਰ ਮਾਲਵੇ ਦਾ ਫਿਰੋਜ਼ਪੁਰ ਏਰੀਆ, ਉਹ ਹਰ ਜਗ੍ਹਾ ਦੇ ਉੱਤੇ ਪਾਣੀ ਦਾ ਕਹਿਰ ਹੈ। ਦਰਅਸਲ ਫਿਰੋਜ਼ਪੁਰ ਵਾਲੀ ਸਾਈਡ ਦੇ ਉੱਤੇ ਘੱਗਰ ਨੇ ਆਪਣਾ ਆਤੰਕ ਮਚਾ ਰੱਖਿਆ। ਉੱਥੇ ਹੀ ਪੰਜਾਬ ਦੇ ਵਿੱਚ ਕਈ ਜਗ੍ਹਾ ਦੇ ਉੱਤੇ ਬਿਆਸਾ ਤੇ ਸਤਲੁਜ ਜਿਹੜਾ ਆ ਕੇ ਮਿਲਦਾ ਆ, ਹਰੀਕੇ ਹੈਡਰ ਦੇ ਉੱਤੇ ਪਿੰਡਾਂ ਦੇ ਪਿੰਡ ਡੁੱਬ ਨਜ਼ਰ ਆ ਰਹੇ ਨੇ। ਕਈ ਪਿੰਡ ਤਾਂ ਇੱਥੋਂ ਤੱਕ ਆਪ ਮੋਰਚਾ ਸਾਂਭੀ ਬੈਠੇ ਨੇ ਤੇ ਆਪਣੀਆਂ ਤੂਸੀਆਂ ਤੇ ਆਪਣੇ ਕੱਚੇ ਆਰਜ਼ੀ ਬੰਨਾਂ ਨੂੰ ਪੱਕੇ ਕਰਦੇ ਨਜ਼ਰ ਆਏ ਨੇ। ਸੋ ਇਸੇ ਹੜ੍ਹਾਂ ਦੇ ਚੱਲਦਿਆਂ ਪੰਜਾਬ ਇੱਕ ਵਾਰ ਫਿਰ ਤੋਂ ਆਪਦੀ ਹੋਂਦ ਦੇ ਲਈ ਤੇ ਆਪਣੇ ਆਪ ਨੂੰ ਬਚਾਉਣ ਦੇ ਲਈ ਜੂਝ ਰਿਹਾ ਆ। ਇਹਨਾਂ ਸਭ ਦੇ ਵਿੱਚ ਜੇ ਗੱਲ ਕੀਤੀ ਜਾਵੇ ਤੇ ਸਤਲੁਜ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵੱਧਦਾ ਨਜ਼ਰ ਆ ਰਿਹਾ। ਫਾਜ਼ਿਲਕਾ ਦੇ ਸਰਹੱਦੀ ਇਲਾਕੇ ਦੇ ਪਿੰਡ ਦੋਨਾ ਨਾਨਕਾ ਦੀਆਂ ਤਸਵੀਰਾਂ ਨੇ, ਜਿੱਥੇ ਫਾਜ਼ਿਲਕਾ ਤੋਂ ਹਲਕਾ ਵਿਧਾਇਕ ਨਰਿੰਦਰਪਾਲ ਸਵਣਾ ਪਹੁੰਚੇ ਨੇ। ਉਹਨਾਂ ਕਿਹਾ ਕਿ ਪਾਣੀ ਆ ਗਿਆ, ਜਿਸ ਕਰਕੇ ਲੋਕ ਮੁਸੀਬਤ ਦੇ ਵਿੱਚ ਫਸੇ ਹੋਏ ਨੇ, ਤਾਂ ਉਹ ਉਹਨਾਂ ਦੇ ਨਾਲ ਖੜੇ ਨੇ ਤੇ ਇਸ ਮੁਸੀਬਤ ਦੇ ਵਿੱਚ ਇਹਨਾਂ ਲੋਕਾਂ ਨੂੰ ਬਾਹਰ ਕੱਢਿਆ ਜਾਵੇਗਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦੇਣਗੇ। ਉਹਨਾਂ ਕਿਹਾ ਕਿ ਲੋਕਾਂ ਨੂੰ ਜ਼ਰੂਰਤ ਹੈ ਚਾਰੇ ਅਤੇ ਉਹਨਾਂ ਦੇ ਪਸ਼ੂਆਂ ਦੇ ਲਈ ਕੁਝ ਹੋਰ ਸਮਾਨ ਦੀ, ਉਹ ਨਾਲ ਲੈ ਕੇ ਆਏ ਨੇ ਔਰ ਲੋਕਾਂ ਤੱਕ ਉਹ ਪੁੱਜਦਾ ਕਰਨਗੇ। ਗੱਲ ਵੀ ਸਹੀ ਹੈ ਕਿ ਪੰਜਾਬ ਦੀ ਬਾਂਹ ਫੜਨੀ ਇਸ ਸਮੇਂ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਜਦੋਂ ਪੰਜਾਬ ਦੀ ਬਾਂਹ ਫੜਨ ਦੀ ਅਸੀਂ ਗੱਲ ਕਰਦੇ ਹਾਂ ਤਾਂ ਉਸ ਦੇ ਵਿੱਚ ਇਸੇ ਔਖੇ ਸਮੇਂ ਦੇ ਵਿੱਚ ਸੋਚਣਾ ਵੀ ਜ਼ਰੂਰੀ ਹੈ। ਹੁਣ ਜਦੋਂ ਇਨਸਾਨਾਂ ਦੀ ਗੱਲ ਹੁੰਦੀ ਹੈ ਤਾਂ ਇਨਸਾਨ ਤੇ ਕਿਸੇ ਤਰੀਕੇ ਦੇ ਨਾਲ ਕਿਸੇ ਆਸਰੇ ਤੱਕ ਪਹੁੰਚ ਜਾਂਦਾ ਹੈ, ਪਰ ਉਹਨਾਂ ਦੇ ਪਿੱਛੇ ਬਚਿਆ ਉਹਨਾਂ ਦਾ ਮਾਲ ਡੰਗਰ ਸ਼ਾਇਦ ਆਪਣੀ ਮਦਦ ਜਿਹੜੀ ਹੈ ਉਸ ਨੂੰ ਉਡੀਕਦਾ ਰਹਿੰਦਾ ਹੈ। ਇਹਨਾਂ ਪਸ਼ੂਆਂ ਦੇ ਲਈ ਹੀ, ਇਹਨਾਂ ਬੇਜ਼ੁਬਾਨਾਂ ਦੇ ਲਈ ਹੀ ਆਪਣੇ ਨਾਲ ਚਾਰਾ ਲੈ ਕੇ ਆਏ ਨੇ। ਸਵਾਲ ਇਹ ਖੜਾ ਹੁੰਦਾ ਹੈ ਕਿ ਅਜੇ ਵੀ ਉੱਚੇ ਇਲਾਕਿਆਂ ਦੇ ਵਿੱਚ, ਹਿਮਾਚਲ ਦੇ ਵਿੱਚ ਜਿਹੜਾ ਆ ਵਰਖਾ ਹੋ ਰਹੀ ਹੈ ਤੇ ਕਈ ਥਾਂ ਦੇ ਉੱਤੇ ਬੱਦਲ ਫਟਣ ਦੇ ਕਰਕੇ ਅਜੇ ਵੀ ਹਾਲਾਤ ਬਦ ਤੋਂ ਬਦਤਰ ਬਣੇ ਹੋਏ ਨੇ। ਅਜਿਹੇ ਦੇ ਵਿੱਚ ਪੌਂਗ ਤੋਂ ਪਾਣੀ ਛੱਡਿਆ ਜਾਣਾ ਔਰ ਬਿਆਸਾ ਦੇ ਵਿੱਚ ਲੈਵਲ ਅਪ ਜਾਣਾ ਇੱਕ ਤਰੀਕੇ ਦੇ ਨਾਲ ਚੇਤਾਵਨੀ ਹੈ ਔਰ ਲਗਾਤਾਰ ਗੁਰਦਾਸਪੁਰ ਦੇ ਉੱਧਰ ਮਕੌੜਾ ਪੱਤਣ ਭਰ ਜਾਣਾ, ਹੁਸ਼ਿਆਰਪੁਰ ਦੇ ਪਿੰਡਾਂ ਦੇ ਵਿੱਚ ਪਾਣੀ ਆ ਜਾਣਾ ਇੱਕ ਤਰੀਕੇ ਦੇ ਨਾਲ ਚੇਤਾਵਨੀ ਹੈ। ਸੋ ਇਸ ਚੇਤਾਵਨੀ ਦੇ ਨਾਲ ਨਜਿੱਠਣ ਦੇ ਲਈ ਸਾਰੇ ਪੰਜਾਬੀਆਂ ਨੂੰ ਰਲ ਕੇ ਕਦਮ ਦੇ ਨਾਲ ਕਦਮ ਮਿਲਾ ਕੇ ਚੱਲਣਾ ਚਾਹੀਦਾ ਹੈ। ਜੇਕਰ ਤੁਸੀਂ ਵੀ ਕਿਸੇ ਤਰੀਕੇ ਦੀ ਇਹਨਾਂ ਲੋਕਾਂ ਦੀ ਮਦਦ ਕਰ ਸਕਦੇ ਹੋ ਤਾਂ ਜ਼ਰੂਰ ਇਹਨਾਂ ਦੇ ਹਾਲਾਤ ਨੂੰ ਚੈੱਕ ਕਰੋ ਤੇ ਬਣਦਾ ਜਿੰਨਾ ਵੀ ਤੁਹਾਡੇ ਕੋਲੇ ਹੋ ਸਕਦਾ ਹੈ ਤੇ ਜ਼ਰੂਰ ਇਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਹਰੀਕੇ ਹੈਡਰ ਦੇ ਉੱਤੇ ਬਹੁਤ ਮਾੜੇ ਹਾਲ ਨੇ। ਪਿੰਡਾਂ ਦੇ ਪਿੰਡ ਡੁੱਬਦੇ ਨਜ਼ਰ ਆ ਰਹੇ ਨੇ ਔਰ ਕਈਆਂ ਦੇ ਪਿੰਡਾਂ ਦੇ ਵਿੱਚ ਜਿੱਥੇ ਪਾਣੀ ਥੱਲੇ ਉਤਰਿਆ ਆ, ਉਹਨਾਂ ਪਾਣੀਆਂ ਦੇ ਥੱਲੇ ਉਤਰਨ ਦੇ ਨਾਲ ਉਸ ਤੋਂ ਬਾਅਦ ਬਿਮਾਰੀਆਂ ਦਾ ਕਹਿਰ ਹੈ। ਜੇ ਮੈਡੀਕਲ ਕੈਂਪ ਲਗਾਇਆ ਜਾ ਸਕਦਾ ਹੈ ਤੇ ਜ਼ਰੂਰ ਲਗਾਓ, ਮੱਛਰਦਾਨੀਆਂ ਜਾਂ ਫਿਰ ਜੇ ਤੁਸੀਂ ਪੱਖੇ ਦੇ ਸਕਦੇ ਹੋ ਤੇ ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ।
ਜੋ ਜਾਣਕਾਰੀ ਦਿੱਤੀ ਗਈ, ਉਹ ਦੋਨਾ ਨਾਨਕਾ ਔਰ ਤੇਜਾ ਰਹਿਲਾ ਹਰੇ ਚਾਰੇ ਦੀ ਲੋੜ ਸੀ, ਉਹ ਇਹਨਾਂ ਪਿੰਡਾਂ ਦੇ ਵਿੱਚ ਪਹੁੰਚਾਇਆ ਹੈ। ਔਰ ਸਵੇਰੇ ਦੁਬਾਰਾ ਫਿਰ ਅਸੀਂ ਹੋਰ ਜਿਹੜਾ ਹਰਾ ਚਾਰਾ ਜਾਂ ਕੁਝ ਹੋਰ ਸਮਾਨ ਦੀ ਲੋੜ ਹੈ, ਉਹ ਪਹੁੰਚਾਵਾਂਗੇ। ਔਰ ਇਸ ਤੋਂ ਇਲਾਵਾ ਕਿਸੇ ਵੀ ਸਾਡੇ ਫਾਜ਼ਿਲਕਾ ਵਾਸੀ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਅਸੀਂ ਮੁਸ਼ਕਲ ਨਹੀਂ ਆਉਣ ਦਿਆਂਗੇ। ਜੋ ਇਹ ਮੁਸੀਬਤ ਆਈ ਹੈ, ਅਸੀਂ ਰਲ ਮਿਲ ਕੇ ਇਹਦਾ ਸਾਹਮਣਾ ਕਰਾਂਗੇ ਜਾਂ ਸਾਡੇ ਲੋਕਾਂ ਨੂੰ ਇਸ ਮੁਸੀਬਤ ਦੇ ਵਿੱਚੋਂ ਕੱਢਾਂਗੇ, ਜੋ ਪਾਣੀ ਬਹੁਤ ਸਾਰਾ ਆਇਆ ਹੈ। ਔਰ ਜਿਵੇਂ ਜਿਵੇਂ ਲੋਕ ਸਾਨੂੰ ਫੋਨ ਤੇ ਕੋਈ ਜਾਣਕਾਰੀ ਦੇ ਰਹੇ ਨੇ, ਕੋਈ ਕਿਸੇ ਤਰ੍ਹਾਂ ਦੀ ਦੱਸ ਰਹੇ ਨੇ ਕਿ ਕਿਸੇ ਨੂੰ ਕੀ ਜ਼ਰੂਰਤ ਹੈ, ਉਹ ਜ਼ਰੂਰਤ ਅਸੀਂ ਲੋਕਾਂ ਦੀ ਪੂਰੀ ਕਰ ਰਹੇ ਹਾਂ। ਕਿਸੇ ਤਰ੍ਹਾਂ ਦੀ ਚੀਜ਼ ਦੀ ਲੋੜ ਹੈ, ਉਹ ਹਰ ਇੱਕ ਜਿਹੜੀ ਹੈ ਸਾਡੇ ਲੋਕਾਂ ਨੂੰ ਪ੍ਰੋਵਾਈਡ ਕਰਵਾ ਰਹੇ ਹਾਂ। ਔਰ ਮੈਂ ਸਾਡੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਇਸ ਜਿਹੜੀ ਮੁਸੀਬਤ ਦੇ ਸਮੇਂ ਦੇ ਵਿੱਚ ਅਸੀਂ ਲੋਕਾਂ ਦੇ ਨਾਲ ਖੜ੍ਹੇ ਹਾਂ, ਸਾਡੀ ਸਰਕਾਰ ਲੋਕਾਂ ਦੇ ਨਾਲ ਖੜ੍ਹੀ ਹੈ, ਸਾਰਾ ਪ੍ਰਸ਼ਾਸਨ, ਆਮ ਆਦਮੀ ਪਾਰਟੀ ਦੀ ਸਰਕਾਰ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਸਾਡੇ ਸਾਰੇ ਲੋਕਾਂ ਦੇ ਨਾਲ ਖੜ੍ਹੀ ਹੈ। ਕਿਸੇ ਨੂੰ ਅਸੀਂ ਮੁਸ਼ਕਲ ਨਹੀਂ ਆਉਣ ਦਿਆਂਗੇ। ਜਦੋਂ ਇਹ ਪਾਣੀ ਲੰਘ ਜਾਂਦਾ, ਫਿਰ ਆਪਾਂ ਮੀਟਿੰਗ ਕਰਦੇ ਹਾਂ ਸਾਰੇ।
ਹਾਂਜੀ ਹਾਂਜੀ, ਜ਼ਰੂਰ ਕਰਿਆ ਬੱਚੇ ਜੀ ਨੇ, ਜ਼ਰੂਰ ਕਰਿਆ ਮੀਟਿੰਗ।
ਅਸੀਂ ਵੀ ਸਵੇਰੇ ਸਵੇਰੇ ਅਨਾਉਂਸਮੈਂਟ ਕਰਾਈ ਹੈ, ਸਾਰਿਆਂ ਨੇ ਸਲਾਹ ਕੀਤੀ, ਇਕੱਠੇ ਹੋਏ ਆ ਵੀ ਇਹੀ ਗੱਲ ਕੀ ਵੀ ਇੱਕ ਟਰਾਲੀ ਨਾਲ ਨਹੀਂ ਸਰਨਾ, ਤਾਂ ਹੀ ਤੁਹਾਨੂੰ ਦੋਸਤੀ ਫੋਨ ਕਰਕੇ ਦੋ
ਹਾਂ।
ਉਹ ਕੋਈ ਗੱਲ ਨਹੀਂ, ਜਿਵੇਂ ਤੁਸੀਂ ਕਹੋਗੇ ਉਵੇਂ ਆ।
ਟਰਾਲੀ ਨੋਟ ਕਰਾਈਆਂ ਨੇ। ਵੀ ਪਹਿਲਾਂ ਅਸੀਂ ਮੀਟਿੰਗ ਕੀਤੀ ਹੈ ਇਸ ਵਾਸਤੇ ਵੀ ਕੀ ਚੀਜ਼ ਦੀ ਆਪਾਂ ਨੂੰ ਸਮੱਸਿਆ ਆ ਰਹੀ ਹੈ, ਤੇ ਆਪਾਂ ਹੁਣ ਵੀ ਅਸੀਂ ਇਸ ਤਰ੍ਹਾਂ ਹੀ ਆਪਣੇ ਇਕੱਠੇ ਚੱਲਾਂਗੇ।
ਸਵੇਰੇ ਕੋਈ ਹੋਰ ਚੀਜ਼ ਬਸ ਦੱਸ ਦਿਓ ਕਿਹੜੀ ਚੀਜ਼। ਚਲੋ ਹੁਣ ਨਾ ਤੁਸੀਂ ਨਾ ਕਾਕੇ ਉਹ ਵੀ ਕਰ ਲੈਣਾ।
ਪਾਣੀ ਦਾ ਹੱਲ ਕਰੋ ਪੱਕਾ।
ਤੁਸੀਂ ਨਾ ਰਲ ਮਿਲ ਕੇ ਇਹ ਚਲੋ ਵੰਡਾ ਦਿਓ, ਪਸ਼ੂ ਜਿਹੜੇ ਬੇਜ਼ਬਾਨ ਹੈ ਉਹਨਾਂ ਦੀ ਸੇਵਾ ਵੇਖੋ ਆਪਾਂ ਕਰਦੇ, ਕਿਉਂਕਿ ਆਪਾਂ ਤਾਂ ਜਿਵੇਂ ਮਰਜ਼ੀ ਕਿਸੇ ਤਰੀਕੇ ਕਰ ਲੈਂਦੇ ਗਵਾਂਢੀਆਂ ਕੋਲੋਂ ਕਰਵਾਓ ਤੇ ਫਿਰ ਮੈਂ ਗੱਲ ਕਰ।
ਹੁਣ ਵੇਖ ਲੈ, ਇੱਕ ਸੀਜ਼ਨ ਚੁੱਕਾ ਹੈ ਤੇ ਕਣਕ ਸਾਨੂੰ ਬਚਦੀ ਏ, ਉਹ ਖਾਵਣ ਤੇ ਰੱਖ ਲਵੀਦਾ ਹੈ, ਆੜਤੀਆਂ ਦਾ ਪੈਸਾ ਉੱਥੇ ਰਹਿ ਜਾਂਦਾ ਹੈ। ਹੈਂ, ਤੇ ਬਸ ਸਾਧਨ ਆ ਵੀ ਡੂੰਘਾ ਦਰਿਆ ਹੋਣਾ ਚਾਹੀਦਾ ਹੈ ਤੇ ਉਹਲੇ ਪਾਸੋਂ ਬੰਦ ਹੋਣਾ ਚਾਹੀਦਾ।
ਸਰ, ਮੇਰਾ ਪਿੰਡ ਗੱਜੋਵਾਲਾ, ਮੈਂ ਉਹ ਹੈਗਾ। ਬੇਨਤੀ ਇਹ ਵੀ ਇਹਨਾਂ ਲੋਕਾਂ ਦੀ ਕੁਝ ਮੰਗ ਹੈ ਵੀ ਜਿਹੜਾ ਹੈਡ ਤੋਂ ਪਾਣੀ ਛੱਡਦੇ ਨਾ, ਯਕਦਮ ਜ਼ਿਆਦਾ ਨਾ ਛੱਡਣ। ਸਾਡਾ ਜ਼ਿਆਦਾ ਨੁਕਸਾਨ ਹੁੰਦਾ ਹੈ।
ਹਾਂ, ਥੋੜਾ।
ਸਲੋ ਛੱਡਣ, ਕੁਝ ਲਿਮਟ ਛੱਡਣ। ਤੇ ਉਹਨਾਂ ਦਾ ਨੁਕਸਾਨ ਜਿਹੜੇ ਨੀਵੀਂ ਥਾਂ ਹੈ, ਜ਼ਿਆਦਾ ਨੁਕਸਾਨ ਨਾ ਹੋਵੇ।
ਹਾਂਜੀ।
ਪਤਾ ਕੀ ਗੱਲ ਹੈ, ਅੱਜ।